ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਪਿੰਡ ਧੰਨ ਬਾਬਾ ਘੱਨਯਾ ਸਿੰਘ ਜੀ ਦੀ ਪਵਿੱਤਰ ਯਾਦ ਦੇ ਵਿੱਚ ਅਖੰਡ ਪਾਠ ਸ਼੍ਰੀ ਆਰੰਭ ਹੋਣਾ ਸੀਗਾ। ਤੇ ਸਾਰਿਆਂ ਨੂੰ ਬੇਨਤੀ ਹੈ ਕਿ 16 ਤਰੀਕ ਨੂੰ ਪੱਦੀ ਵਾਲੇ ਮੋੜ ਦੇ ਉੱਤੇ, ਜੋ ਪੱਦੀ ਵਾਲੇ ਰੋਡ ਦੇ ਉੱਤੇ ਸਥਾਨ ਆ ਸੰਤ ਬਾਬਾ ਘੱਨਯਾ ਸਿੰਘ ਜੀ ਦਾ, ਉੱਥੇ ਜ਼ਰੂਰ ਦਰਸ਼ਨ ਦਿਓ। ਤੇ ਸਾਰਿਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਬਰਸੀ ਸਮਾਗਮ 'ਤੇ ਜ਼ਰੂਰ ਜਿਹੜਾ ਪਹੁੰਚਿਆ ਜਾਵੇ।
ਕਿਹਨੂੰ ਦੇਖੀ?
ਕਿਹਨੂੰ?
ਥੈਲਾ ਥੱਲੇ ਤੇ ਕੱਪੜਾ ਲੱਗਾ ਆ ਰੁਮਾਲ।
ਹਾਂਜੀ ਹਾਂਜੀ, ਲੱਗੇ ਹੋ, ਸਾਰੇ ਲੱਗੇ ਹੋ।
ਪਹਿਲਾਂ ਇਹ ਤਾਂ ਪਾ ਲੈਂਦੇ ਨਾ।
ਹਾਂਜੀ, ਆ ਕੱਪੜੇ ਆ ਸਾਰੇ
ਗਿੰਦੀ ਦਾ ਮੁੰਡਾ ਆਇਆ ਸਾਊਂਡ ਨਾਲ।
ਫੋਨ ਤਾਂ ਕਾਹਤੋਂ ਆਇਆ ਤੂੰ ਢੀਕਦੇ ਆ।
ਕਰ ਫੋਨ ਵਾਲੇ ਨੂੰ।
ਤੂੰ ਤਾਂ ਨਹੀਂ ਘਰ ਦੇ ਅੰਦਰ ਕੀ ਕਰੀ ਜਾਂਦਾ ਬੈਠਾ।
ਯਾਰ 9 ਵਜੇ ਦਾ ਕਿਹਾ ਤਾਂ ਯਾਰ 9 ਵਜੇ ਪਤਾ ਨਹੀਂ ਕਾਹਤੇ ਨਹੀਂ ਦੁਆ ਕਰਦੇ ਫਿਰ।
ਮਹਾਰਾਜ ਮਹਾਰਾਜ ਜੋ ਬਾਤੇਂ ਕਰਨੇ ਲੱਗੇ।
ਨਾਨਕ ਲਈ ਧਿਆਇ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਅਕਾਲ ਪੁਰਖ ਸੱਚੇ ਪਿਤਾ ਮਹਾਰਾਜ, ਆਪ ਦੀ ਅਪਾਰ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ। ਸਮੂਹ ਸੇਵਕ ਪਰਿਵਾਰ ਇਕੱਤਰ ਹੋ ਕੇ ਆਪਣੇ ਮਹਾਂਪੁਰਸ਼ਾਂ ਦੇ ਸਥਾਨ ਦੇ ਉੱਤੇ ਸਾਲਾਨਾ ਪ੍ਰੋਗਰਾਮ ਕਰਦੇ ਹੋਏ ਆਪ ਜੀ ਦਾ ਸਰੂਪ ਗੁਰੂ ਘਰ ਤੋਂ ਲਿਜਾ ਕੇ ਉਸ ਸਥਾਨ ਦੇ ਉੱਤੇ ਚਲਾ ਕੇ ਰੱਬੀ ਬਾਣੀ, ਧੁਰ ਕੀ ਬਾਣੀ, ਇਲਾਹੀ ਬਾਣੀ ਦੇ ਪ੍ਰਵਾਹ ਚਲਾਉਣ ਦਾ ਉੱਦਮ ਉਪਰਾਲਾ ਕੀਤਾ ਹੈ। ਸੇਵਕ ਪਰਿਵਾਰਾਂ ਦਾ ਸਾਰਾ ਆਰੰਭਿਆ ਹੋਇਆ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨਾ, ਸਮੂਹ ਪਰਿਵਾਰਾਂ ਨੂੰ ਦੇਹ ਅਰੋਗਤਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਗੁਰੂ ਘਰ ਦਾ ਪਿਆਰ ਬਖਸ਼ਿਸ਼ ਕਰਨਾ ਆ ਤੇ ਅੰਮ੍ਰਿਤ ਵੇਲੇ ਦਾ ਜਾਗਣਾ ਤੇ ਨਿਤਨੇਮ ਦੀ ਦਾਤ ਬਖਸ਼ਿਸ਼ ਕਰਨੀ। ਜਾਂਦਿਆਂ ਹੋਇਆਂ ਸੇਵਾਵਾਂ ਕਰਦਿਆਂ ਤਰੁੱਟੀਆਂ ਰਹਿ ਜਾਂਦੀਆਂ ਜਾਣ, ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ, ਚੱਲਦੇ ਪਾਣ ਦੀ ਆਗਿਆ ਬਖਸ਼ਿਸ਼ ਕਰੋ, ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਾਈਏ ਹੈ ਬਣਾ ਲਾ ਵੀਡੀਓ। ਬਣਦੀ ਹੈ।
ਮੋਟੇ ਨੂੰ ਇੱਕ ਹੁਣ ਕਰ ਦੇ।
ਦੂਜੇ ਪਾਏ ਅਤ ਦੁਖ ਲੱਗਾ, ਮਲ ਜੰਮੇ ਆਵੈ ਜਾਏ। ਵਿਸ ਕਾ ਅੰਦਰ ਵਸ ਹੈ, ਫਿਰ ਫਿਰ ਜੋਨੀ ਪਾਏ। ਨਾਨਕ ਬਿਨ ਆਵੈ ਜਮ ਮਾਰਸੀ, ਅੰਤ ਗਿਆ ਪਛਤਾਏ। ਮਹੱਲਾ ਤੀਜਾ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਭ ਜਗ ਭੋਗਵੇ ਅਲਿਪਤ ਰਹੇ, ਅਲਖ ਨ ਲਖਣਾ ਜਾਈ। ਪੂਰੈ ਗੁਰ ਵੇਖਾਲਿਆ, ਸਬਦੇ ਸੋਝੀ ਪਾਈ। ਪੁਰਖੇ ਸੇਵੇ ਸੇ ਪੁਰਖ ਹੋਵੇ, ਜਿਨ ਹਉਮੈ ਸ਼ਬਦ ਜਲਾਈ। ਤਿਸ ਨਮः ਸਤਿਗੁਰੇ ਨਮः ਸ੍ਰੀ ਗੁਰਦੇਵੇ ਨਮः। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾ ਸੋ ਸਿਮਰ ਏਕੈ ਨਾਮ ਜਪਤੇ। ਚੰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਸਗਲ ਤੀਰਥ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਸੁਖੀਆ। ਲਾਖ ਕਰੋਰੀ ਬੰਦ ਨਾ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਅਨਕ ਮਾਇਆ ਰੰਗ ਤਿਖ ਨਾ ਕੋ ਜਾਵੈ, ਹਰ ਕਾ ਨਾਮ ਜਪਤੇ ਅਘਾਵੈ। ਜੇ ਮਾਰਗ ਇਹੋ ਜਾਤ ਅਕੇਲਾ, ਤੇ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ।
ਸਾਨੂੰ ਥੋੜ੍ਹਾ ਸੀਗਾ ਇੱਕ ਕੰਮ, ਫਿਰ ਆਪਾਂ ਚੱਲ ਗਏ ਬੰਗਿਆਂ ਨੂੰ ਸਮਾਨ ਲੈਣ, ਲਿਆਉਣਾ ਸੀਗੇ ਸਰੂਪੇ ਅਤੇ ਹੋਰ ਵੀ ਨਿਸ਼ਾਨ ਸਾਹਿਬ ਲਿਆਉਣਾ ਸੀਗਾ ਅਤੇ ਫਿਰ ਆਪਾਂ ਮੁੜ ਕੇ ਵਾਪਸ ਫਿਰ ਆ ਗਏ ਗੁਰੂ ਘਰ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਰਠ ਮਹੱਲਾ ਪੰਜਵਾਂ। ਘਰ ਦੂਜਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦਿਓ ਦਿਖਾਈ। ਸੁਣ ਮੀਤਾ ਤੂਰੀ ਕੋ ਬਲ ਜਾਈ, ਏ ਮਨ ਤੇਰਾ ਭਾਈ। ਰਹਾਉ। ਭਾਵ ਮਲੋਵਾ ਮਲ ਮਨ ਧੋਵਾ, ਏ ਮਨ ਤੈ ਕੋ ਦੇਸਾ।
ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਮਾਨ ਨ ਕੀਜੈ ਸਰਣ ਪਰੀਜੈ, ਘਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਣ ਡੀਠਾ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਣ ਡੀਠਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਉਹ ਪ੍ਰਸ਼ਾਦਾ ਲਿਆ ਮੈਂ।
ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ।
ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵੇ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿ ਸਿਆਣਪਾਂ ਲੱਖ ਹੋਵੈ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਰਤੈ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਖੁਆਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ।
ਪ੍ਰਸ਼ਾਦ ਜੀ, ਪ੍ਰਸ਼ਾਦ ਜੀ, ਪ੍ਰਸ਼ਾਦ ਜੀ।
ਸੰਗਤਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਸਮਾਗਮ ਮਨਾਉਂਦੇ ਹੋਏ ਪਾਤਸ਼ਾਹ ਜੀ, ਇੱਕ ਅਖੰਡ ਪਾਠ ਸਾਹਿਬ ਦਾ ਪਾਤਸ਼ਾਹ ਜੀ ਸੇਵਾ, ਦੂਸਰਾ ਅਖੰਡ ਪਾਠ ਗੁਰੂ ਸਾਹਿਬ ਤਾਰਾ ਸਿੰਘ ਨੇ ਆਪਣੇ ਪੋਤਰੇ ਦੇ ਪਾਤਸ਼ਾਹ ਜੀ ਦੇ ਸਭ ਬੈਠੇ ਧੰਨ ਧੰਨ ਭਾਈ ਸੋਹਣਾ ਪਾਤਸ਼ਾਹ ਜੀ ਅਖੰਡ ਪਾਠ ਦੁਆਰਾ ਕਰਾਇਆ ਗਿਆ। ਲੰਗਰ ਸੇਵਾ ਕਰਦੇ ਨੇ। ਹੋਏ ਸੰਗਤਾਂ ਦੇ ਬਾਬਾ ਦੇ ਦਰਸ਼ਨ ਤੋਂ ਲੰਗਰ ਛਕਦੇ ਨੇ।
ਉਸ ਤੋਂ ਬਾਅਦ ਲੰਗਰ ਛਕਾਉਣ ਤੋਂ ਉਪਰੰਤ ਆਪਾਂ ਫਿਰ ਘਰ ਦਾ ਕੰਮ ਨਿਬੇੜਨ ਦੇ ਲਈ ਉੱਥੋਂ ਨਿਕਲ ਕੇ ਗੁਰਦੁਆਰਾ ਸਾਹਿਬ ਤੋਂ ਸਿੱਧਾ ਆ ਗਏ ਘਰੇ। ਘਰੇ ਆ ਕੇ ਅਤੇ ਆਪਾਂ ਪਸ਼ੂਆਂ ਨੂੰ ਪਿਲਾਇਆ ਪਾਣੀ ਅਤੇ ਗੋਹਾ ਕੂੜਾ ਚੁੱਕਿਆ ਅਤੇ ਫਿਰ ਆਪਣਾ ਜਿਹੜਾ ਕੰਮ ਹੁੰਦਾ ਸਾਰਾ ਹੀ ਉਹ ਨਿਬੇੜ ਕੇ, ਪਾਣੀ ਪੂਣੀ ਪਿਲਾ ਕੇ, ਗੋਹਾ ਕੂੜਾ ਚੱਕ ਕੇ ਅਤੇ ਪੱਠੇ ਪੁੱਠੇ ਪਾ ਕੇ ਫਿਰ ਦੁਬਾਰਾ ਅਸੀਂ ਪਹੁੰਚ ਗਏ ਗੁਰੂ ਘਰੇ। ਅਤੇ ਰਾਮ ਦੇ ਲੰਗਰ ਦੀ ਹੋ ਰਹੀ ਸੀ ਤਿਆਰੀ।
ਹਰ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ। ਪਾਰ ਜਾਤੇ ਹਰ ਕੋ ਨਾਮ।
ਉੱਧਰੋਂ ਮੈਡਮ ਹੁਣੀ ਵੀ ਆ ਗਏ ਸੀ ਕੰਮ ਤੋਂ ਅਤੇ ਉਹ ਕਹਿੰਦੇ ਸਾਨੂੰ ਵੀ ਲੈ ਜਾਓ, ਅਤੇ ਆਪਾਂ ਉਹਨਾਂ ਨੂੰ ਲੈਣ ਲਈ ਗਏ ਤਾਂ ਉਹਨਾਂ ਨੂੰ ਲੈ ਕੇ ਫਿਰ ਸ਼ਾਮ ਨੂੰ ਬਹੁਤ ਵਧੀਆ ਲਾਈਟਾਂ ਲਗਾ ਕੇ ਅਤੇ ਕੀਰਤਨ ਪਾਠ ਜਿਹੜੀ ਆ ਉਹ ਆਰੰਭਤਾ ਹੋ ਚੁੱਕੀ ਸੀ। ਉਸ ਤੋਂ ਬਾਅਦ ਨਾਲ ਦੀ ਨਾਲ ਗੁਰੂ ਘਰ ਦਾ ਲੰਗਰ ਸ਼ੁਰੂ, ਅਤੇ ਫਿਰ ਅਸੀਂ ਲੰਗਰ ਛਕਾ ਕੇ ਅਤੇ ਅਸੀਂ ਫਿਰ ਜਾਣਾ ਸੀਗਾ ਵਿਆਹ 'ਤੇ ਪਿੰਡ ਲਸਾੜੇ।
ਪਾਏ ਲਾਵੈ ਮਨ ਹੀਤ। ਹਮ ਨਿਰਗੁਣਿਆਰ ਮੀਤ ਅਜਾਨ, ਨਾਨਕ ਤੁਮਰੀ ਸਰਨ ਪੁਰਖ ਭਗਵਾਨ। ਸਰਬ ਬੈਕੁੰਠ ਮੁਕਤ ਮੋਖ ਪਾਏ, ਇਕ ਨਿਮਖ।
ਲਓ ਜੀ, ਆਪਾਂ ਪਹੁੰਚ ਗਏ ਘਰੇ, ਘਰੇ ਹੋ ਗਏ ਤਿਆਰ ਅਤੇ ਆਪਾਂ ਫਿਰ ਹੁਣ ਚੱਲੇ ਸੀ ਲਸਾੜੇ ਨੂੰ। ਅਤੇ ਇੱਧਰ ਸਾਡੀ ਛਿੰਦੋ ਦੇਖ ਲਓ ਪੂਰੀ ਤਿਆਰ ਹੋ ਕੇ ਆ ਗਈ, ਕਹਿੰਦੀ ਵਿਆਹ ਦਾ ਬਹੁਤ ਚਾਅ ਵਾ ਸਾਨੂੰ, ਕਿਉਂਕਿ ਵਿਆਹ ਸੀਗਾ ਸਾਡੀ ਮੰਮੀ ਦੇ ਫੁੱਫੜ ਦੀ ਪੋਤੀ ਦਾ ਵਿਆਹ ਸੀਗਾ। ਅਤੇ ਅਸੀਂ ਚੱਲ ਗਏ ਫਿਰ ਲਸਾੜੇ ਜੀ। ਲਓ ਜੀ, ਡੀਜੇ ਲੱਗਿਆ, ਗਾਣੇ ਚੱਲ ਰਹੇ ਆ ਅਤੇ ਭੰਗੜੇ ਪੈ ਰਹੇ ਪੂਰੇ ਜ਼ੋਰਾਂ ਸ਼ੋਰਾਂ 'ਤੇ। ਲੈ ਵੀ ਖਾ ਕੇ ਟਿੱਕੀਆਂ ਭੱਲੇ ਅਤੇ ਅਸੀਂ ਗੋਲ ਗੱਪੇ ਆ। ਸਾਡੀ ਮਾਮੀ ਨੇ ਦੇਣਾ ਊਂ ਊਂ ਕਰਕੇ ਗੋਲ ਗੱਪਾ ਜਦੋਂ ਮੂੰਹ 'ਚ ਪਾਇਆ, ਮੂੰਹ ਫੁੱਲ ਗਿਆ। ਇੱਧਰ ਮਲਕੀਤ ਮਾਮੇ ਨੇ ਬੱਲੇ ਬੱਲੇ ਕਰਾਤੀ, ਕਹਿੰਦੇ ਪਾ ਕੇ ਭੰਗੜਾ, ਓਏ ਕਿਹੜਾ ਸੀ ਗਾਣਾ, Lungi dance, lungi dance, lungi dance, lungi dance. ਅਤੇ ਮੰਮੀ ਸਾਡੀ ਨੇ ਅੱਤ ਕਰਾਤੀ, ਕਹਿੰਦੀ ਮੈਂ ਕਾਕਾ ਰੋਟੀ ਖਾ ਲਵਾਂ, ਤੁਸੀਂ ਯਾਰ ਗੱਲਾਂ ਸੁਣੋ। ਇੱਧਰ ਮਾਮੇ ਨੇ ਚੱਕਿਆ ਗਜਰੇਲਾ, ਮਾਮਾ ਗਜਰੇਲਾ ਖਾ ਲਾ। ਉਹ ਚੱਕ, ਕਹਿੰਦਾ ਨਹੀਂ ਪਹਿਲਾਂ ਮੈਂ ਚੌਲ ਖਾ ਲਵਾਂ, ਗਜਰੇਲਾ ਬਾਅਦ 'ਚ ਖਾਊਂਗਾ। ਉਹ ਮੈਂ ਕਿਹਾ ਤੇਰੀ ਮਰਜ਼ੀ ਹੈ, ਦੇਖ ਮੇਰੀ ਗੱਲ ਸੁਣ ਲੈ ਮਾਮਾ, ਛੇਤੀ ਕਰੋ ਚੱਲੀਏ ਘਰ ਨੂੰ, ਆਪਾਂ ਵੀ ਜਾਣਾ ਵੀ ਹੈ, ਘਰੇ ਪਹੁੰਚਣਾ ਲੇਟ ਹੋ ਜਾਣਾ। ਮੰਮੀ ਕਹਿੰਦੀ ਹਾਲੇ ਨਹੀਂ ਮੈਂ ਜਾਣਾ, ਮੈਂ ਜਾਣਾ ਆਪਣੀ ਭੈਣ ਦੇ ਘਰੇ। ਲੈ ਵੀ ਪਹੁੰਚ ਗਏ ਸੋਨੀ ਉਹਨਾਂ ਦੇ ਘਰੇ ਲਸਾੜੇ ਹੀ। ਆ ਲਵੇ ਮਾਮੇ ਸਾਡੇ ਨੇ ਹੱਸ ਹੱਸ ਡੋਲੇ ਘਰ ਦੇ ਬੰਦੇ। ਮੈਂ ਕਿਹਾ ਬੁਰਾ ਹਾਲ ਹੋ ਗਿਆ ਮਾਮਾ, ਤੂੰ ਨਾ ਟਲੀ। ਉਹ ਮਾਮਾ, ਉਹ ਕਰਨੈਲ ਤੂੰ ਟਲ ਜਾ ਯਾਰ, ਕਰਨੈਲ ਟਲ ਜਾ ਵੀਰ ਟਲ ਜਾ। ਪਰ ਕਿੱਥੇ ਦੋਏ ਜੀਜਾ ਸਾਲਾ ਆਪਸ 'ਚ ਲੜਨ ਨੂੰ ਫਿਰਨ। ਓਕੇ ਜੀ, ਮਿਲਦੇ ਆ ਨਵੇਂ ਬਲੌਗ 'ਚ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ।